ਨਾਰਥ ਮੈਸੇਡੋਨੀਆ ਦਾ ਓਹਰਿਡ ਸ਼ਹਿਰ ਏ ਤੇ ਇੱਥੇ ਅਸੀਂ ਸਵੇਰ ਦੇ ਆਏ ਆਂ ਤੇ ਅੱਗੇ ਪਿੱਛੇ ਜਿਹੇ ਇੱਕ ਬੰਦੇ ਨਾਲ ਗੱਲਬਾਤ ਹੋਈ ਸੀ ਤੇ ਉਹ ਕਹਿੰਦਾ ਵੀ ਇੱਥੇ 365 ਦੇ ਕਰੀਬ ਚਰਚਾਂ ਨੇ, ਜਿਹੜੀਆਂ ਸਾਰੀਆਂ ਇਤਿਹਾਸਕ ਨੇ ਤੇ ਪੁਰਾਣੀਆਂ ਨੇ। ਇੰਨੀ 1000 ਸਾਲ ਪੁਰਾਣੀਆਂ, 1050 ਸਾਲ ਪੁਰਾਣੀਆਂ ਸਾਰੀਆਂ ਇੰਨੀਆਂ ਨੇ। ਤੇ ਜੇ ਦੇਖਣ ਲੱਗੋ ਤੇ ਘੱਟੋ ਘੱਟ ਵੀ 365 ਦਿਨ ਲੱਗਣਗੇ। ਕਹਿੰਦਾ ਹੋਰ ਵੀ ਹੈ ਨੇ, ਪਰ ਜਿਹੜੇ ਜ਼ਿਆਦਾ ਇਤਿਹਾਸਕ ਨੇ ਉਹ 365 ਚਰਚਾਂ ਨੇ। ਤੇ ਏਰੀਆ ਵੀ ਕੋਈ ਐਡਾ ਵੱਡਾ ਨਹੀਂ ਹੈਗਾ, ਮੈਂ ਕਿਹਾ 150 ਕਿਲੋਮੀਟਰ ਦੇ ਵਿੱਚ ਹੀ ਇਹ ਸਾਰਾ ਕੁਛ ਹੈ ਸ਼ਹਿਰ। ਤੇ ਆਜੋ ਆਪਾਂ ਵੇਖਦੇ ਆਂ, ਇੱਥੇ ਇੱਕ ਇਤਿਹਾਸਕ ਹੈ, ਬਹੁਤ ਵੱਡੀ ਹੈ ਸ਼ਹਿਰ ਦੀ ਚਰਚ, ਤੇ ਆਪਾਂ ਉਹਨੂੰ ਵੇਖਦੇ ਆਂ। ਆਜੋ ਚੱਲੀਏ ਬਾਈ ਅੱਗੇ। ਚਾਰ ਮੋਮਬੱਤੀਆਂ ਲਈਆਂ ਨੇ ਤੇ ਆਪਾਂ ਇੱਥੇ ਜਗਾਨੇ ਆਂ ਇਕੱਠੀਆਂ ਹੀ ਚਾਰੇ ਹੀ। ਮੈਂ ਪਿੱਛੇ ਵੀ ਇੱਕ ਚਰਚ ਦੇ ਵਿੱਚ ਜਗਾਈਆਂ ਸੀ, ਪਰ ਉਦੋਂ ਵੀ ਚਾਰ ਹੀ ਇਕੱਠੀਆਂ ਲਾਈਆਂ ਸੀ ਤੇ ਅੱਜ ਵੀ ਚਾਰ ਹੀ ਇਕੱਠੀਆਂ ਲਾਵਾਂਗੇ ਅਸੀਂ। ਵੀ ਚਾਰ ਜਣੇ ਅਸੀਂ ਘਰ ਦੇ ਮੈਂਬਰ ਤੇ ਚਾਰੇ ਇਕੱਠੀਆਂ ਲਾਈਆਂ ਵੀ ਇਕੱਠੇ ਰਹੀਏ ਚਾਰ ਜਣੇ। ਚਲੋ ਆਜੋ ਵੀ ਅੱਗੇ ਚੱਲੀਏ, ਅੱਗੇ ਦੇਖੀਏ ਹੋਰ ਕੁਛ। ਇੱਥੇ ਅੰਦਰ ਵੜ ਕੇ ਅਸੀਂ ਬਣਾ ਸਕਦੇ ਆਂ ਇੱਕ ਛੋਟੀ ਚਰਚ। ਤੇ ਦੇਖੋ ਕਿੱਡੀ ਕਿੱਡੀ ਵਧੀਆ ਪੇਂਟਿੰਗ ਕੀਤੀ ਹੈ, ਕਿੱਡੀ ਸੋਹਣੇ ਤਰੀਕੇ ਨਾਲ। ਤੇ ਇੱਥੇ ਜਿਹੜਾ ਸਾਰਾ ਕ੍ਰਿਸਚਨ ਧਰਮ ਦੇ ਜਿਹੜੇ ਸਾਰੇ ਚੀਜ਼ਾਂ ਨੇ, ਸਾਰੀਆਂ ਮਿਲਦੀਆਂ ਨੇ। ਇਸ ਤਰ੍ਹਾਂ ਪਿੱਛੇ ਮਾਰਕੀਟ ਵੀ ਹੈ, ਸਾਰੇ ਦਿੱਤੀਆਂ ਨੇ ਫੋਟੋਆਂ ਜਾਂ ਜੋ ਵੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਤੇ ਆਪਣਾ ਕ੍ਰਿਸਚਨ ਲੋਕ ਜੋ ਵੀ ਚਾਹਵਾ ਤੋਂ ਉਹ ਖਰੀਦ ਸਕਦੇ ਨੇ। ਇਹਨਾਂ ਬਾਬਿਆਂ ਦੀਆਂ ਫੋਟੋਆਂ ਵੀ ਹੈਗੀਆਂ ਨੇ ਜਿਹੜੇ ਇਹਨਾਂ ਦੇ ਕ੍ਰਿਸਚਨਾਂ ਦੇ ਸਾਰੇ ਨੇ। ਤੇ ਆਹ ਇਹਨਾਂ ਦੇ ਮੇਨ ਨੇ। ਤੇ ਦੇਖੋ ਕਿੱਡੀ ਸੋਹਣੀ ਚਰਚ ਹੈ। ਆਹ ਇਹਨਾਂ ਦੇ ਬਾਬਿਆਂ ਦੀਆਂ ਫੋਟੋਆਂ ਨੇ, ਵੀ ਖਰੀਦ ਵੀ ਸਕਦਾ ਹੈ। ਇਹ 8 ਯੂਰੋ ਦੀ ਹੈ ਤੇ ਸਾਰੇ ਰੇਟ ਲਿਖੇ ਨੇ, ਵੱਖੋ ਵੱਖ ਫੋਟੋਆਂ ਨੇ। ਇੱਦਾਂ ਹੀ ਸਾਰੇ ਉੱਧਰ ਦੂਜੇ ਪਾਸੇ ਬੁੱਕਾਂ ਵੀ ਪਈਆਂ ਨੇ, ਵੀ ਜਿਹੜਾ ਇਸ ਬੋਲੀ ਨੂੰ ਜਾਣਦਾ ਉਹ ਪੜ੍ਹ ਸਕਦਾ ਹੈ। ਤਾਂ ਇਹ ਦੇਖੋ, ਇਹ ਵੀ ਲੱਗੇ ਨੇ ਇਸ ਤਰ੍ਹਾਂ ਸਾਰੇ, ਇਹ ਫਰਿੱਜਾਂ ਤੇ ਲਾਉਣ ਵਾਸਤੇ ਹੁੰਦੇ ਨੇ ਸਟਿੱਕਰ ਜਿਹੇ। ਇੱਥੇ ਇੱਕ ਵਿਊ ਪੁਆਇੰਟ ਵੀ ਹੈਗਾ, ਵੀ ਜੇ ਤੁਸੀਂ ਕੁਛ ਦੇਖਣਾ ਚਾਹੁੰਦੇ ਹੋ ਚੰਗੀ ਤਰ੍ਹਾਂ, ਮਤਲਬ ਸਾਰੇ ਪਾਸੇ ਸਮੁੰਦਰ ਨੂੰ ਤੇ ਆਪਾਂ ਵੇਖ ਸਕਦੇ ਹਾਂ ਇੱਥੇ ਖਲੋ ਕੇ। ਉਹ ਪਰਾਂ ਚੱਲਦੇ ਹਾਂ ਆਪਾਂ ਥੋੜ੍ਹੀ ਛਾਵੇਂ, ਗਰਮੀ ਕਾਫੀ ਹੈ। ਉੱਥੋਂ ਆਪਾਂ ਵੇਖਦੇ ਹਾਂ ਘੁੰਮ ਫਿਰ ਕੇ। ਕਿੱਡੇ ਪੁਰਾਣੇ ਪੱਥਰ ਦੀ ਬਣੀ ਆ, ਪੁਰਾਣੀਆਂ ਇੱਟਾਂ ਲੱਗੀਆਂ ਨੇ ਤੇ ਇਹਦੇ 'ਚ ਮੇਨ ਚਰਚ ਜਿਹੜੀ ਇਹਦੇ 'ਚ ਹੈ, ਪਰ ਇਹਦੇ ਅਸੀਂ ਅੰਦਰ ਤੁਹਾਨੂੰ ਕੁਛ ਦਿਖਾ ਨਹੀਂ ਸਕਦੇ, ਅਸੀਂ ਆਪ ਹੀ ਦੇਖ ਸਕਦੇ ਹਾਂ। ਕਈ ਚੀਜ਼ਾਂ ਤੋਂ ਮਨ੍ਹਾ ਕੀਤਾ ਜਾਂਦਾ ਹੈ ਤੇ ਉਹੀ ਤੁਹਾਨੂੰ ਸਿਰਫ ਬਾਹਰੋਂ ਹੀ ਦਿਖਾ ਸਕਦੇ ਹਾਂ। ਤੇ ਆਜੋ ਹੁਣ ਅੱਗੇ ਚੱਲੀਏ, ਘੰਟੇ ਆਪਣੇ ਕੋਲ ਦੋ ਹੀ ਨੇ ਤੇ ਅਜੇ ਤੱਕ ਆਪਾਂ ਛੋਟਾ ਜਿਹਾ ਇੱਕ ਕੰਢਾ ਵੀ ਵੇਖਣਾ ਹੈ। ਤੇ ਉਹ ਸਾਹਮਣੇ ਪਾਣੀ ਦਾ ਥੱਲੇ ਆ ਰਿਹਾ, ਮਤਲਬ ਝਰਨੇ ਵਾਂਗੂ ਬਣਾਇਆ ਹੈ ਤੇ ਲੋਕੀ ਮੂੰਹ ਵੀ ਧੋਂਦੇ ਪਏ ਨੇ ਉੱਥੇ। ਵੀ ਪਾਣੀ ਸਾਫ਼ ਹੈ ਮੇਰੇ ਖਿਆਲ 'ਚ ਤੇ ਇਹੋ ਗੱਲ ਹੈ ਵੀ ਜ਼ਮੀਨ 'ਚੋਂ ਥੱਲਿਓਂ ਆਉਂਦਾ ਪਿਆ ਜਾਂ ਸਮੁੰਦਰ ਤੋਂ ਆਉਂਦਾ ਪਿਆ ਪਾਣੀ, ਤੇ ਆ ਕੇ ਤੇ ਸਮੁੰਦਰ ਵੱਲ ਨੂੰ ਫਿਰ ਜਾਈ ਜਾਂਦਾ ਹੈ।
ਹੁਣ ਆਹ ਨਿੱਕੀ ਜਿਹੀ ਝੀਲ ਏ ਤੇ ਉਹਦੇ ਚ ਛੋਟੀਆਂ ਬੇੜੀਆਂ ਚੱਲਦੀਆਂ ਪਈਆਂ ਨੇ ਤੇ ਹੁਣ ਉਹਦੇ ਤੇ ਬਹਿਨੇ ਆਂ। ਝਰਨੇ ਵੀ ਦਿੱਤੇ ਨੇ, ਚਿੜੀਆਂ ਵੀ ਨੇ, ਵੱਖੋ ਵੱਖ ਤਰ੍ਹਾਂ ਦੇ ਕਈ ਚੀਜ਼ਾਂ ਨੇ ਦੇਖਣ ਵਾਲੀਆਂ। ਦੇਖਣ ਨੂੰ ਤੇ ਵਿਊ ਬਹੁਤ ਸੋਹਣਾ ਲੱਗਦਾ ਪਿਆ। ਹੁਣ ਉਹਦੇ 'ਚ ਬਹਿ ਕੇ ਜਾਂਦੇ ਆਂ, ਗੇੜਾ ਦਿੰਦੇ ਆਂ ਤੇ ਨਾਲੇ ਅਸੀਂ ਆਪ ਦੇਖਦੇ ਆਂ ਤੇ ਨਾਲੇ ਆਪਣੀ ਫੈਮਿਲੀ ਸਾਰੀ ਨੂੰ ਵੀ ਦਿਖਾਨੇ ਆਂ। ਆਹ ਦੇਖੋ ਜੀ, ਆਹ ਪੱਥਰ ਏ, ਸ਼ੇਰ ਬਣਾਇਆ ਏ, ਇਹਨੂੰ ਪਿਆਰ ਕਰੋ ਤੇ ਪਾਣੀ ਆਂਦਾ ਏ। ਜਿਵੇਂ ਜਿਵੇਂ ਭਾਲੂ ਨਹੀਂ ਹੈਗਾ, ਮੈਂ ਭਾਲੂ ਹੀ ਵੇਖਣ ਨੂੰ, ਪਰ ਸ਼ੇਰ ਲੱਗਦਾ ਏ। ਲਾਲ ਰੰਗ ਦਾ ਬਣਾਇਆ, ਕਾਲੇ ਦਾ ਰੰਗ ਦਾ ਚਾਹੀਦਾ ਸੀ। ਬੋਤਲ ਭਰਦੀ ਏ ਤੇ ਫਿਰ ਪੀਨੇ ਆਂ ਪਾਣੀ, ਦੇਖਦੇ ਆਂ ਕਿੱਦਾਂ the taste A.
If you stay in the sunshine, the temperature body going to 38, 39 degrees, and the job 10 or 12 degrees, maybe hypothermia of temperature shock. In the winter, never frozen here, the same the Ohrid Lake, never frozen. And Ohrid Lake, he is the second lake in Europe, the long and the deep. He is the 30 kilometers the long, 292 meters the deep, and the have the place see down in the water 20, 22 meter. And Ohrid Lake, he is the first lake in Europe for all 4 million years and more, a fourth old lake in the world. And this place here, the deep 3.5 meters. Овде ние ми е најдлабоко 3,5 метри по нас тука. Тука ни е најдлабоко 3,5 метри.
ਇਹ ਦੇਖੋ ਪਾਣੀ ਕਿੰਨਾ ਸਾਫ਼ ਏ।
След това може ли да стигнем до Свети Ахил?
ਤੇ ਜਿਹੜਾ ਥੱਲੇ ਘਾਹ ਉੱਗਿਆ ਜਿਹੜਾ, ਉਹ ਪੂਰਾ ਨਜ਼ਰ ਆਉਂਦਾ ਪਿਆ ਆਪਾਂ।
Село, вртиш десно, ти доаѓа селото Стејне и од Стејне веќе мора да
ਇਹ ਆਪਣੇ ਇੰਡੀਆ ਵਾਲੇ ਕਾਨੇ ਆ ਗਏ ਨੇ ਜਿਹੜੇ ਪਾਣੀ 'ਚ ਹੁੰਦੇ ਹੁੰਦੇ ਨੇ।
Лодка што ќе вози за да
ਮਤਲਬ ਗ੍ਰੀਸ ਵਿੱਚ ਵੀ ਹੈਗੇ ਨੇ, ਇੱਥੇ ਨਾਰਥ ਮੈਸੇਡੋਨੀਆ 'ਚ ਵੀ ਹੈਗੇ ਨੇ।
Ќе прашаш таму.
ਇਹ ਦੇਖੋ, ਸਾਰੇ ਜਣੇ ਨਾ ਨਿੱਕੇ ਨਿੱਕੀਆਂ ਸ਼ਿਪਾਂ ਤੇ ਆ ਰਹੇ ਨੇ ਇਸ ਝੀਲ ਨੂੰ ਵੇਖਣ ਵਾਸਤੇ।
Добар ден.
ਜਿੰਨੇ ਵੀ ਲੋਕੀ ਆਏ ਨੇ, ਕਰੀਬਨ ਇਹਨਾਂ ਸ਼ਿਪਾਂ ਤੇ ਹੀ ਜਾਂਦੇ ਆਂਦੇ ਨੇ, ਪੂਰੀ ਝੀਲ ਨੂੰ ਘੁੰਮ ਕੇ ਵੇਖਦੇ ਨੇ।
Значи, се тука ќе застанеме, ќе ги видиме подводните извори.
ਇਹ ਕਹਿੰਦੇ ਵੀ ਯੂਰਪ ਦੀ ਸਭ ਤੋਂ ਵੱਡੀ ਝੀਲ ਹੈ।
Ќе ви кажам.
ਤੇ ਪਾਣੀ ਦੇਖੋ ਕਿੰਨਾ ਸਾਫ਼ ਹੈ, ਐਨ ਸ਼ੀਸ਼ੇ ਵਾਂਗੂ ਸਾਫ਼ ਬਿਲਕੁਲ।
Here where is the sand? I stay in the middle. And here you can see the underground springs. They have in the both side, in the left and the right. If you like to video, you can see everything. Значи ги гледаме двете дрва што се каде истекува водата, пошто
ਇਹ ਜ਼ਮੀਨ ਦੇ ਵਿੱਚੋਂ ਬੁਲਬੁਲੇ ਨਿਕਲਦੇ ਪਏ ਨੇ, ਦੇਖੋ ਤੁਸੀਂ।
Значи, 500 евра е казна некој да се запали.
ਇਹ ਦੇਖੋ ਘਾਹ ਕਿੱਡਾ ਕਿੱਡਾ ਹੋਇਆ ਵਿੱਚੋਂ ਵਿੱਚ, ਵਿੱਚ ਰੇਤ ਹੈ, ਜਿੱਥੇ ਜਿੱਥੇ ਰੇਤ ਹੈ ਉੱਥੇ ਨਹੀਂ ਹੋਇਆ। ਪਤਾ ਨਹੀਂ ਕੀ ਚੱਕਰ ਹੈ ਰੇਤ ਦੀ ਗੱਲ ਹੋਈ।
Ќе ги земат пониско.
ਜਿੱਥੇ ਜਿੱਥੇ ਰੇਤਾ ਆਂਦੀ ਉੱਥੇ ਜ਼ਮੀਨ 'ਚ ਪਤਾ ਨਹੀਂ ਕੀ ਗੱਲ ਹੈ, ਉੱਥੇ ਬੁਲਬੁਲੇ ਨਿਕਲਦੇ ਨੇ ਤੇ ਉੱਥੇ ਘਾਹ ਵੀ ਨਹੀਂ ਹੁੰਦਾ ਕੁਛ, ਜਾਂ ਉੱਥੇ ਗੈਸ ਹੈ, ਕੀ ਚੱਕਰ, ਕੀ ਗੱਲਬਾਤ। ਜਿਵੇਂ ਇੱਥੇ ਵੀ ਬੁਲਬੁਲੇ ਨਿਕਲਦੇ ਨੇ ਜ਼ਮੀਨ ਦੇ ਵਿੱਚੋਂ।
وچ وچ نیں کتے کتے، مطلب تھوڑی تھوڑی جگہ اے، جداں وی ایتھے ہن تسیں دیکھو، ایتھے ریتا، ایتھوں وی بلبلے نکلدے نیں۔
And the first bigger church in Saint Bogorodica Balaklia, in the middle in the church, they have the springs, and this water coming for the middle in the church. The small church, Saint Kostadin i Elena, also they have the springs and water come here. The both church in the 40 century, but restoration for the 22 years. And the many, many years yet now in Saint Bogorodica Balaklia, in the middle in the church, the small children, the baptist in the springs. A monastery Saint Naum, he is for the 10th century, and he is the old 1116 years old. And maybe you listening or know, in Ohrid we have 365 church. One day, one church. Ќе одиме во црква.
ਇਹ ਜਿਹੜਾ ਪਾਣੀ ਸਾਰਾ ਚਰਚ ਦੇ ਥੱਲਿਓਂ ਆਉਂਦਾ ਪਿਆ, ਇੱਧਰੋਂ ਦੀ ਘੁੰਮ ਕੇ ਇੱਧਰੋਂ ਦੀ ਜਾਂਦਾ ਪਿਆ, ਉੱਧਰੋਂ ਕਾਫੀ ਤੇਜ਼ ਜਾਂਦਾ ਪਿਆ, ਪਰ ਇੱਧਰੋਂ ਥੋੜ੍ਹਾ ਹੌਲੀ ਜਾਂਦਾ ਪਿਆ। ਤੇ ਚਰਚ ਹੁਣ ਤੁਹਾਨੂੰ ਅੱਗੇ ਦੱਸੀ ਏ, ਬਹੁਤ ਪੁਰਾਣੀ ਏ। ਪਾਣੀ ਪੀਣ ਵਾਲਾ ਇੱਥੇ। ਇਹ ਦੇਖੋ, ایتھے ਆਹ ਪਾਣੀ ਏਦਾਂ ਆਉਂਦਾ ਸੀ ਤੇ ਹੁਣ ਉੱਪਰੋਂ ਪਹਾੜੀ ਚੋਂ ਆ ਰਿਹਾ ਕਿਸੇ ਪਾਸਿਓਂ, ਪਤਾ ਨਹੀਂ ਵੀ ਆਹ ਪਾਣੀ ਏਦਾਂ ਇੱਥੇ ਆਉਂਦਾ ਏ ਤੇ ਆਹ ਲੋਕੀ ਜੇਹੜੇ ਵੀ ਇੱਥੇ ਆਉਂਦੇ ਨੇ ਸਾਰੇ ਲੋਕੀ ਤੇ ਇਹ ਪਾਣੀ ਪੀਂਦੇ ਨੇ ਵੀ ਪਾਣੀ ਸਾਫ਼ ਏ, ਪੀਣ ਵਾਲਾ ਏ। ਤੇ ਕਹਿੰਦੇ ਵੀ ਇਹਨਾਂ ਦੇ ਜੇਹੜੇ ਦੇਵੀ ਦੇਵਤੇ ਨੇ, ਏਦਾਂ ਪਾਣੀ ਆਇਆ ਸੀ। ਤੇ ਹੁਣ ਇਸੇ ਤਰ੍ਹਾਂ ਹੀ ਇਸ ਚਰਚ ਦੇ ਵਿੱਚ ਇੱਥੋਂ ਥੱਲੇ ਲੋਕੀ ਆ ਕੇ ਪਾਣੀ ਪੀਂਦੇ ਨੇ। ਜਿਹੜਾ ਵੀ ਆਉਂਦਾ ਏ, ਪਾਣੀ ਜ਼ਰੂਰ ਪੀਂਦਾ ਸਾਰੇ ਜਣੇ। ਆਹ ਦੇਖੋ। ਇਹ ਜਿਹੜੀ ਜਗ੍ਹਾ ਏ, ਪ੍ਰੋਪਰ ਬੁਲਬੁਲੇ ਇੱਥੋਂ ਨਿਕਲਦੇ ਰਹਿੰਦੇ ਨੇ। ਤੇ ਹਰ ਇੱਕ ਬੇੜੀ ਵਾਲਾ ਜਿਹੜਾ ਇੱਥੇ ਇਸ ਜਗ੍ਹਾ ਤੇ ਲਿਆ ਕੇ ਦਿਖਾਉਂਦਾ ਏ। ਤੇ ਬਾਕੀ ਜਿੰਨੀਆਂ ਵੀ ਸਾਰੀਆਂ ਇੱਥੇ ਰੇਤਾਂ ਨੇ, ਜਿੱਥੇ ਜਿੱਥੇ ਨਜ਼ਰ ਆਉਂਦਾ ਵਿੱਚ ਘਾਹ, ਉੱਥੇ ਘਾਹ ਨਹੀਂ ਹੁੰਦਾ। ਜਾਂ ਤੇ ਜ਼ਮੀਨ ਦੇ ਵਿੱਚ ਗੈਸ ਏ, ਕੀ ਚੱਕਰ ਏ, ਜਿਹੜੇ ਬੁਲਬੁਲੇ ਨਿਕਲਦੇ ਨੇ, ਇਹਨਾਂ ਜਗ੍ਹਾ ਤੇ ਘੱਟ ਨਿਕਲਦੇ ਨੇ। ਜਿੱਦਾਂ ਤੁਸੀਂ ਦੇਖਣ ਡਏ, ਇੱਥੇ ਘੱਟ ਨਿਕਲਦੇ ਨੇ, ਵਿਰਲੇ ਵਿਰਲੇ ਨਿਕਲਦੇ ਨੇ। ਪਰ ਉਹ ਜਿਹੜੀ ਜਗ੍ਹਾ ਜਿੱਥੇ ਸ਼ਿਪ ਲੱਗਾ ਸੀ ਅੱਗੇ, ਨਿੱਕੀ ਜਿਹੀ ਬੇੜੀ, ਉੱਥੇ ਪ੍ਰੋਪਰ ਨਿਕਲਦੇ ਰਹਿੰਦੇ ਨੇ। ਇਹ ਰੈਸਟੋਰੈਂਟ ਇੱਥੇ ਤੇ ਲੋਕੀ ਬੈਠੇ ਖਾਂਦੇ ਪੀਂਦੇ ਪਏ ਨੇ, ਮੌਜ ਮਸਤੀ ਕਰਦੇ ਪਏ ਨੇ।
ਰੈਸਟੋਰੈਂਟ ਜੇਹੜਾ ਇਸ ਝੀਲ ਦੇ ਵਿੱਚ ਬਣਿਆ ਏ ਤੇ ਆਹ ਨਿੱਕਾ ਜਿਹਾ ਇਹਨਾਂ ਨੇ ਪੁਲ ਬਣਾਇਆ। ਆਪਾਂ ਵੀ ਹੁਣ ਕਰਦੇ ਆਂ ਕ੍ਰੋਸ। ਵਾਹਵਾ ਕਾਫੀ ਸੋਹਣਾ ਏ ਤੇ ਲੋਕੀ ਖਲੋ ਖਲੋ ਫੋਟੋਆਂ ਵੀ ਖਿਚਾਉਂਦੇ ਪਏ ਨੇ ਤੇ ਆਪਾਂ ਵੀ ਖਿਚਾ ਕੇ ਵੇਖਦੇ ਆਂ। ਆਹ ਇੱਥੇ ਬਤਖਾਂ ਵੀ ਨੇ, ਦੇਖੋ ਤੁਸੀਂ, ਪਰ ਪੈਸੇ ਵੀ ਲੋਕੀ ਸੁੱਟਦੇ ਪਏ ਨੇ ਪਾਣੀ ਦੇ ਵਿੱਚ, ਪਤਾ ਨਹੀਂ ਵੀ ਇਸ ਚੀਜ਼ ਦਾ ਹੁਣ ਸਾਨੂੰ ਨਹੀਂ ਪਤਾ। ਇਹ ਦੇਖੋ, ਚੰਗੀ ਸਜਾਵਟ ਕੀਤੀ ਗਾਰਡਨ ਦੀ, ਚੰਗਾ ਸਜਾਇਆ ਏ। ਸਾਰੀਆਂ ਚੀਜ਼ਾਂ ਪੁਰਾਣੀਆਂ ਨੇ, ਮੱਛੀਆਂ ਜਿਹੜੀਆਂ ਬਿਲਕੁਲ ਲੱਕੜ ਦਾ ਗੇਟ ਬਣਾਇਆ, ਲੱਕੜ ਗੇਟ ਵਾਂਗੂ ਲਾਇਆ, ਪਰ ਇਹਨਾਂ ਨੇ ਲਾਇਆ ਨਹੀਂ ਹੈਗਾ ਗੇਟ। ਤੇ ਐਂ ਲੱਗਦਾ ਜਿਵੇਂ ਓਰੀਜਨਲ ਹੀ ਹੁੰਦੀਆਂ ਨੇ, ਉਸ ਤਰ੍ਹਾਂ ਦਾ ਰੰਗ ਵੀ ਕੀਤਾ ਇਹਨਾਂ ਨੇ। ਤੇ ਅਸੀਂ ਵੀ ਹੁਣ ਇੱਥੋਂ ਖਾਣ ਪੀਣ ਲੱਗੇ ਆਂ, ਕੁਛ ਨਾ ਕੁਛ ਹਿਸਾਬ ਕਿਤਾਬ ਲਾਂਦਾ ਪਿਆ ਮੁੰਡਾ ਬੈਠਾ। ਤੇ ਮੈਂ ਕਿਹਾ ਵੀ ਟਾਈਮ ਵੀ ਸਾਡਾ ਥੋੜ੍ਹਾ ਰਹਿ ਗਿਆ, 20 ਕੁ ਮਿੰਟ ਰਹਿ ਗਏ ਨੇ। ਤੇ ਕਾਪੂਚੀਨੋ ਲੱਗਦਾ ਵੀ ਆਪਾਂ ਕਰਾਨੇ ਆਂ ਤੇ ਕਾਪੂਚੀਨੋ ਪੀਨੇ ਆਂ। ਇਹ ਦੇਖੋ, ਇਹਨਾਂ ਨੇ ਕਿੱਡੀ ਸੋਹਣੀ ਸਜਾਵਟ ਕੀਤੀ ਇਹਨਾਂ ਸ਼ਿਪਾਂ ਦੀ। ਤੇ ਇਸ ਰੈਸਟੋਰੈਂਟ ਕਾਫੀ ਵੱਡਾ ਐ ਰੈਸਟੋਰੈਂਟ, ਪਰ ਇਸ ਰੈਸਟੋਰੈਂਟ 'ਚ ਸਾਰੀਆਂ ਚੀਜ਼ਾਂ ਨੇ ਪੁਰਾਣੀਆਂ ਸਾਂਭ ਕੇ ਰੱਖੀਆਂ ਨੇ ਲੋਕਾਂ ਦੇ ਦੇਖਣ ਵਾਸਤੇ। ਪੁਰਾਣੇ ਪਹਿਲਾਂ ਇਹ ਬੀਅਰ ਵਾਲੇ ਢੋਲ ਹੁੰਦੇ ਸੀ, ਜਿਹੜੀ ਇਹ ਸ਼ਰਾਬ ਇੱਥੇ ਕੱਢਦੇ ਨੇ ਅੰਗੂਰਾਂ ਦੀ। ਤੇ ਆਹ ਸਾਰਾ ਕੁਛ ਪੁਰਾਣਾ, ਛਾਲਣੀ। ਤੇ ਆਹ ਦੇਖੋ, ਆਹ ਲੱਕੜ ਦਾ ਬੇਲਚਾ ਵੀ ਪਿਆ ਏ ਪੁਰਾਣਾ। ਸਾਰੇ ਕੰਮ ਕਰਨ ਵਾਲੀਆਂ ਸਾਰੀਆਂ ਚੀਜ਼ਾਂ ਪੁਰਾਣੀਆਂ। ਆਹ ਇੱਕ ਤੰਗਲੀ ਵੀ ਹੈਗੀ ਏ ਤੂੜੀ ਇਕੱਠੀ ਕਰਨ ਵਾਲੀ। ਇਹ ਪਤਾ ਨਹੀਂ ਹੁਣ ਇਹਦੇ ਨਾਲ ਕੀ ਕਰਦੇ ਹੋਣਗੇ। ਸਾਡੇ ਤੇ ਇੰਡੀਆ ਤੂੜੀ ਦਾ ਕੰਮ ਚੱਲਦਾ ਤੇ ਫਿਰ ਤੂੜੀ ਇਹੀ ਤੇ ਕਹਿਣਾ ਇਹ ਵੀ। ਤੇ ਆਹ ਦੇਖੋ, ਦਰਖਤ ਨੂੰ ਕੱਟ ਕੱਟ ਕੇ ਇਹਨਾਂ ਨੇ ਬਣਾਇਆ ਸਾਰਾ ਕੁਛ, ਪਰ ਇਹ ਰਾਤ ਨੂੰ ਸਾਰੀਆਂ ਲਾਈਟਾਂ ਲੂਟਾਂ ਜਗਦੀਆਂ ਹੋਣੀਆਂ, ਬਲਬ ਬੁਲਬ ਤੇ ਲਾਏ ਨੇ ਇਹਨਾਂ ਨੇ। ਇਹ ਦੇਖੋ, ਐਂ ਲੱਗਦਾ ਵੀ ਜਿਵੇਂ ਅਸੀਂ ਨਾ ਬੇੜੀ 'ਚ ਬਹਿ ਕੇ ਖਾਂਦੇ ਹੁੰਦੇ ਆਂ। ਹੁਣ ਕੀਰਤ ਸਾਡਾ ਪਤਾ ਨਹੀਂ ਕਿੱਧਰ ਬਹਿ ਗਿਆ। ਮੈਂ ਤਾਂ ਉਹਨੂੰ ਕਿਹਾ ਸੀ ਜਾ ਕੇ ਜਗ੍ਹਾ ਜੁਗ੍ਹਾ ਵੇਖ ਕੋਈ ਤੇ ਮੈਂ ਬਣਾ ਕੇ ਲਿਆਨਾ ਵਾਂ। ਇਹ ਦੇਖੋ, ਤੇ ਮਤਲਬ ਪੂਰਾ ਬੇੜੀ ਵਾਲਾ ਹਿਸਾਬ ਕਿਤਾਬ ਲਾਇਆ ਇਹਨਾਂ ਨੇ, ਜਿਵੇਂ ਆਪਾਂ ਬੇੜੀ 'ਚ ਬਹਿ ਕੇ ਖਾਂਦੇ ਪਏ ਆਂ। ਪਾਣੀ ਦੇ ਵਿੱਚ, ਪਾਣੀ ਦੇ ਉੱਪਰ ਆ ਸਾਰਾ ਕੁਛ ਬੰਨ੍ਹਿਆ ਇਹਨਾਂ ਨੇ। ਬੇੜੀ ਵਾਲਾ ਪੂਰਾ ਹਿਸਾਬ ਕਿਤਾਬ ਏ। ਲਓ ਵੀ, ਅਸਲ ਤੇ ਸਾਨੂੰ ਲਾਸਟ ਜਗ੍ਹਾ ਮਿਲ ਈ ਗਈ ਜਾ ਕੇ। ਤੇ ਮੁੰਡਾ ਕਹਿੰਦਾ ਵੀ ਮੈਂ ਤੇ ਕੋਲਾ ਪੀਣਾ, ਤੇ ਮੈਂ ਕਿਹਾ ਵੀ ਮੈਂ ਤੇ ਕਾਪੂਚੀਨੋ ਦਾ ਸ਼ਿਕਾਰੀ ਆਂ, ਤੇ ਮੈਂ ਕਾਪੂਚੀਨੋ ਪੀਵਾਂਗਾ। ਇਹ ਦੂਸਰਾ ਰੈਸਟੋਰੈਂਟ ਏ ਤੇ ਇਹ ਦੇਖੋ, ਇਹ ਵੀ ਫੁੱਲ ਚੱਲਣ ਡਿਆ ਰੈਸਟੋਰੈਂਟ। ਆਹ ਇਹਨਾਂ ਦੀ ਕਿਚਨ ਸਾਰੀ। ਤੇ ਇੱਧਰਲੇ ਪਾਸੇ ਵੀ ਆ ਉਹਨਾਂ ਜਗ੍ਹਾ ਏ ਵੀ ਤੁਸੀਂ ਹੁਣ ਸਮੁੰਦਰ ਵਾਲੇ ਪਾਸੇ ਵੀ ਬਹਿ ਵੇਖ ਕੇ ਵੇਖਦੇ ਹੋ ਨਾਲੇ ਤੇ ਨਾਲੇ ਖਾਂਦੇ ਹੋ। ਤੇ ਇੱਧਰ ਵੀ ਜਿਹੜੀ ਆ ਛੋਟੀ ਜਿਹੀ ਝੀਲ ਜਿਹੀ ਏ, ਜਿਹਦੇ 'ਚ ਅਸੀਂ ਹੋ ਕੇ ਆਏ ਆਂ। ਤੇ ਆਹ ਦੇਖੋ ਸਾਰਾ ਕਿੱਡਾ ਸੋਹਣਾ ਵਿਊ ਏ।
ਤੇ ਆਹ ایتھے ਲੋਕੀ ਹੁਣ ਨਹਾਉਣ ਦਾ کم وی ہیگا تے ਅੱਗੇ ਵੀ ਬਹੁਤ اے، ਪਰ ਸਾਡੇ ਹੁਣ ਸ਼ਿਪ ਦਾ ਟਾਈਮ ਹੋ ਗਿਆ۔ ਕਾਫੀ ਵੱਡੀ ਜਗ੍ਹਾ ਹੈ ਤੇ ਪਰ ਹੁਣ ਟਾਈਮ ਸਾਨੂੰ ਇਜਾਜ਼ਤ ਨਹੀਂ ਦਿੰਦਾ ਪਿਆ ਵੀ ਅੱਗੇ ਜਾਈਏ, ਤੇ ਹੁਣ ਸਾਨੂੰ ਇੱਥੋਂ ਹੀ ਮੁੜਨਾ ਪੈਣਾ ਐ। ਤੇ ਅੱਗੇ ਮਾਰਕੀਟ ਵੀ ਦੁਕਾਨਾਂ ਲੱਗੀਆਂ ਨੇ ਬੱਚਿਆਂ ਦੇ ਸਮਾਨਾਂ ਦੀਆਂ, ਖੇਡਣ ਖੂਡਣ ਦੀਆਂ, ਸਾਰਾ ਕੁਛ। ਦੇਖੋ ਕਿੱਡਾ ਸੋਹਣਾ। ਤੇ ਇੱਧਰ ਸਾਰੇ ਲੋਕੀ ਨਹਾਂਦੇ ਧੋਂਦੇ ਪਏ ਨੇ, ਇੰਜੋਏ ਕਰਦੇ ਪਏ ਨੇ ਆਪਣਾ, ਪੂਰਾ ਚਿੱਲ ਕਰਦੇ ਪਏ ਨੇ, ਖਾ ਪੀ ਕੇ, ਰਾਸ਼ਨ ਬੀਰਾਂ ਸ਼ੀਰਾਂ ਪੀ ਕੇ ਤੇ ਇੱਧਰ ਗੇੜੀ ਦੇਣ ਡਏ ਨੇ। ਤੇ ਆਹ ਦੇਖੋ, ਉਹ ਅੱਗੇ ਤੱਕ ਜਿੱਥੇ ਤੱਕ ਨਿਗਾਹ ਜਾਂਦਾ, ਕਾਫੀ ਵੱਡੀ ਜਗ੍ਹਾ, ਪਰ ਸਾਡਾ ਹੁਣ ਟਾਈਮ ਹੋ ਗਿਆ। 5 ਕੁ ਮਿੰਟ ਤੱਕ ਸਾਡੀ ਜਿਹੜੀ ਬੇੜੀ ਉਹ ਤੁਰ ਪੈਣੀ। ਉਹ ਕਹਿੰਦੇ ਸੀ ਵੀ 3:30 ਵਜੇ ਨਾਲ ਆ ਜਾਇਓ ਵਾਪਸ। ਤੇ ਚਲੋ ਆ ਜਾਓ, ਚੱਲਦੇ ਹਾਂ ਹੁਣ ਅੱਗੇ, ਵੇਖਦੇ ਹਾਂ ਅੱਗੇ ਕੀ ਦੇਖਣ ਵਾਲਾ ਐ। ਆਹ ਦੇਖੋ ਜੀ, ਅੱਜ ਮੈਂ ਨਵੀਂ ਇੱਕ ਚੀਜ਼ ਵੇਖੀ, BMW ਵਾਲਿਆਂ ਦੀ ਮੋਟਰਸਾਈਕਲ ਐਨਫੀਲਡ ਵਰਗੀ। ਮੈਂ ਅੱਗੇ ਕਦੀ ਨਹੀਂ ਵੇਖੀ, ਮੈਂ ਤਾਂ ਪਹਿਲੀ ਵਾਰੀ ਵੇਖੀ ਐ ਤੇ ਵੇਖ ਕੇ ਹੈਰਾਨ ਹੋ ਗਿਆ ਵੀ ਹਾਂ ਵੀ BMW ਵਾਲਿਆਂ ਦੀ ਐਨਫੀਲਡ ਸੁਣੀ, ਹੋਰ ਕਈ ਮੋਟਰਸਾਈਕਲਾਂ ਦੇ ਨਾਂ ਸੁਣੇ ਨੇ। ਇਹ ਹੁਣ ਸਾਡਾ ਅੱਧ ਖਤਮ ਹੋਇਆ ਐ ਅਜੇ ਤੱਕ। 3 ਘੰਟੇ ਹੋ ਗਏ ਨੇ ਸਾਨੂੰ ਬੈਠਿਆਂ ਨੂੰ। ਆਹ ਦੇਖੋ, ਦੂਜਾ ਵੱਡੀ ਫੈਰੀ ਜਿਹੜੀ ਐ, ਉਹਦੇ ਤੇ ਲੋਕੀ ਪੂਰਾ ਡਾਂਸ ਕਰਦੇ ਪਏ, ਪੂਰਾ ਇੰਜੋਏ ਕਰਦੇ ਪਏ ਨੇ ਕਿ ਉਹ ਜ਼ਿਆਦਾ ਜਣੇ ਨੇ। ਤੇ ਪਹਿਲਾਂ ਸਾਡਾ ਵੀ ਇਹਦੇ ਤੇ ਜਾਣ ਦਾ ਇਰਾਦਾ ਸੀ, ਪਰ ਅਸੀਂ ਸੋਚਿਆ ਵੀ ਅੱਜ ਆਹ ਲੈ ਕੇ ਜਾਂਦੇ ਆਂ ਤੇ ਛੇਤੀ ਲਾ ਦੇਗੇ ਤਾਂ ਛੇਤੀ ਲੈ ਆਏਗਾ। ਪਰ ਇਹ ਬਹੁਤ ਸਲੋ ਚੱਲਦਾ, ਵੱਡੀ ਜਿਹੜੀ ਫੈਰੀ ਉਹ ਬਹੁਤ ਤੇਜ਼ ਚੱਲਦੀ ਪਈ ਐ। ਚੱਲੀ ਵੀ ਸਾਡੇ ਤੋਂ ਅੱਧਾ ਘੰਟਾ ਬਾਅਦ 'ਚ ਸੀ ਤੇ ਅੱਗੇ ਜਿੱਥੇ ਪਹੁੰਚਣਾ ਸੀ ਉੱਥੇ ਵੀ ਪਹਿਲਾਂ ਪਹੁੰਚ ਗਈ ਸੀ ਸਾਡੇ ਤੋਂ। ਤਾਂ ਆਉਣ ਵਾਰੀ ਵੀ ਸਾਡੇ ਤੋਂ ਬਾਅਦ 'ਚ ਚੱਲੀ ਏ ਤੇ ਸਾਡੇ ਤੋਂ ਪਹਿਲਾਂ ਪਹੁੰਚ ਚੱਲੀ ਏ। ਸਾਡੀ ਫੈਰੀ ਦਾ ਬੈਟਰੀ ਵੀ ਖਤਮ ਹੋ ਗਈ ਏ ਤੇ ਗੈਸ ਵੀ ਖਤਮ ਹੋ ਗਈ ਏ ਤੇ ਹੁਣ ਕੰਮ ਤੇਲ ਤੇ ਆਇਆ ਐ। ਤੇ ਅਸੀਂ ਫਸੇ ਬੈਠੇ ਆਂ ਅੱਧ ਜਿਹੇ ਦੇ ਵਿੱਚ ਈ। ਹੁਣ ਇਹਦੇ ਨਾਲ ਦੇ ਯਾਰ ਦੋਸਤ ਸੱਜਣ ਮਿੱਤਰ ਤੇਲ ਦੇ ਕੇ ਗਏ ਨੇ ਤੇ ਹੁਣ ਅਸੀਂ ਜਾਵਾਂਗੇ ਅੱਗੇ। ਤੇ ਛੇਤੀ ਕਰਕੇ ਲਈ ਸੀ ਤੇ ਸਗੋਂ ਇਹਨੇ ਲੇਟ ਈ ਕਰ ਛੱਡਿਆ। ਚਲੋ ਛੋਟੀ ਲੈਣੇ, ਛੇਤੀ ਆ ਜਾਏਗੀ, ਭਜਾ ਭਜੂ ਕੇ ਕਰ ਦੇਣਗੇ ਲਾਗੇ ਕੰਮ, ਪਰ ਨਹੀਂ, ਉਹ ਸਗੋਂ ਲੇਟ ਈ ਹੋ ਗਿਆ ਕੰਮ। ਹੁਣ ਅੱਧਾ ਘੰਟਾ ਹੋ ਗਿਆ ਇੱਥੇ ਬੰਦ ਖਲੋਤੇ ਸੀ ਵਿੱਚ ਸਮੁੰਦਰ ਦੇ ਵਿੱਚ ਈ। ਤੇ ਹੁਣ ਇਹਨੇ ਦੇਖੋ ਹੁਣ ਕਿੰਨੀ ਕੁ ਤੇਜ਼ ਚਲਾਉਂਦਾ ਐ, ਘੰਟਾ ਲੇਟ ਈ ਕਰਦਾ ਹੋਰ। ਤੇ ਥੋੜ੍ਹੇ ਬਹੁਤੇ ਛੱਲਾਂ ਦੇ ਨਾਲ ਸਗੋਂ ਪਿੱਛੇ ਵੀ ਤੁਰ ਗਈ 5-4 ਕਿਲੋਮੀਟਰ।